ਓ ਬਾਪੂ ਓਏ।
ਉਹ ਹਾਂ ਪੁੱਤ।
ਉਹ ਤੜਕੀ ਮੂੰਹ ਚੱਕ ਕੇ ਖੇਤ ਆਇਆ ਨਾਗਾ, ਤੈਨੂੰ ਮੈਂ ਘੰਟਾ ਹੋ ਗਿਆ ਭਾਲੀ ਜਾਂਦੇ ਨੂੰ। ਮੈਨੂੰ 2000 ਰੁਪਇਆ ਚਾਹੀਦਾ, ਇੱਧਰ ਆ ਯਾਰ, 2000 ਰੁਪਇਆ ਦੇ ਉਰੇ।
ਉਹ 2000 ਤੈਨੂੰ ਕਿੱਥੋਂ ਦੇ ਦਿਆਂ? ਕੱਲ ਤਾਂ ਲੈ ਕੇ ਗਿਆ ਸੀ। ਨਾਲੇ ਜਿਹੜੀ ਤੂੰ ਆ ਮੂੰਹ ਚੱਕ ਕੇ ਆਉਣ ਦੀ ਗੱਲ ਕਰਦਾ ਆ, ਤੇਰਾ ਕਰਕੇ ਆਉਣਾ ਖੇਤ, ਤੇਰੀ ਕੰਮ ਕਰਨ ਦੀ ਉਮਰ ਐ ਤੇ ਕਰੀ ਮੈਂ ਜਾਨਾ, ਅਜੇ ਤੂੰ ਮੈਨੂੰ ਐ ਬੋਲਦਾ।
ਉਹ ਤੂੰ ਤਾਂ ਕਹਿਤਾ ਵੀ ਤੇਰੇ ਕਰਕੇ ਆਉਣਾ ਮੈਂ ਖੇਤ, ਕੀ ਬਣਾ ਕੀ ਦਿੱਤਾ ਤੂੰ? ਮੈਨੂੰ ਤਾਂ ਦਿਖਦਾ ਨਹੀਂ ਕੁਛ ਵੀ ਤੂੰ ਕੁਛ ਬਣਾਇਆਗਾ।
ਉਹ ਜਿਹੜਾ ਤੈਨੂੰ ਪੜ੍ਹਾਈ ਜਾਂਦਾ, ਤੇਰੀਆਂ ਫੀਸਾਂ ਭਰਦਾ ਆ, ਖੇਤੀ ਕਰਕੇ ਹੀ ਭਰਦਾ। ਸਾਨੂੰ ਤਾਂ ਕਿਸੇ ਨੇ ਨਹੀਂ ਪੜ੍ਹਾਇਆ, ਮੈਨੂੰ ਫੇਰ ਵੀ ਆਇਆ ਵੀ ਕੋਈ ਪੜ੍ਹ ਲੇ ਤਾਂ ਕੋਈ ਬਣ ਜੂ, ਤੈਨੂੰ ਕੰਮ 'ਚ ਵੀ ਨਹੀਂ ਲਾਇਆ ਮੈਂ।
ਉਹ ਬਾਪੂ, ਮੇਰੇ ਨਾਲ ਬਾਲੀ ਭਕਾਈ ਜੀ ਨਾ ਮਾਰ ਯਾਰ, ਇੱਧਰ ਆ ਕੇ ਮੇਰੀ ਗੱਲ ਸੁਣ। ਮੈਨੂੰ ਨਹੀਂ ਪਤਾ, ਮੈਨੂੰ 2000 ਰੁਪਇਆ ਦੇ ਦੇ, ਨਹੀਂ ਤਾਂ ਮੋਟਰਸਾਈਕਲ ਦਾ ਵੇਚ ਦੂੰ ਮੈਂ।
ਉਹ ਪੁੱਤ ਯਾਰ, ਤੈਨੂੰ ਡੇਲੀ 2000 ਰੁਪਈਆ ਕਿੱਥੋਂ ਲਿਆ ਕੇ ਦੇਵਾਂ? ਕੱਲ ਕਿਸੇ ਤੋਂ ਫੜ ਕੇ ਦਿੱਤਾ, ਅੱਜ ਫੇਰ ਤੂੰ ਮੰਗਦਾ। ਆਪਣੀ ਇੰਨੀ ਕਿੰਨੀ ਕੁ ਆਮਦਨ ਆ, ਜਿੰਨੀ ਕੁ ਹੋਣੀ ਐ ਤੂੰ ਪਹਿਲਾਂ ਬਾਣੀ ਤੋਂ ਫੜੀ ਬੈਠੇ ਆ ਯਾਰ। ਤੂੰ ਰੋਜ਼ ਮੰਗ ਲੈਣਾ, ਕਰਦਾ ਕੀ ਆ ਪੈਸਿਆਂ ਦਾ ਤੂੰ?
ਉਹ ਬਾਪੂ ਯਾਰ, ਤੈਨੂੰ ਬੰਦਿਆਂ ਵਾਂਗੂ ਕਹਿਤਾ, ਮੈਨੂੰ 2000 ਰੁਪਏ ਦੇ ਦੇ, ਕਿਵੇਂ ਮਰਜ਼ੀ ਕਰ। ਇੱਧਰ ਆਇਆ, ਨਾਲੇ ਗੱਲ ਸੁਣ ਮੇਰੀ।
ਗੱਲ ਤੇਰੀ ਕੀ ਸੁਣਾ, ਪੈਸੇ ਮੈਂ ਕਿੱਥੋਂ ਦੇ ਦੂੰ ਹੁਣ ਤੈਨੂੰ ਯਾਰ? ਹਾਂ ਦੱਸ, ਕੀ ਕਹਿੰਦਾ ਸੀ ਹੁਣ?
ਪੈਸੇ ਦੇ ਯਾਰ ਬਾਪੂ ਮੈਨੂੰ ਤਾਂ।
ਉਹ ਪੈਸੇ ਪੁੱਤ ਮੈਂ ਤੈਨੂੰ ਕਿੱਥੋਂ ਦੇ ਦਿਆਂ? ਡੇਲੀ ਮੈਂ ਕਿੱਥੋਂ ਲਿਆ ਕੇ ਦੇਵਾਂ ਤੈਨੂੰ?
ਯਾਰ ਤੈਨੂੰ ਇੱਕ ਵਾਰੀ ਕਹਦਾ, ਪੈਸੇ ਦੇ ਯਾਰ ਮੈਨੂੰ, ਮੈਨੂੰ ਨਹੀਂ ਪਤਾਗਾ ਯਾਰ।
ਉਹ ਤੇਰੇ ਤਾਏ ਦੇ ਮੁੰਡੇ ਨੂੰ ਦੇਖ ਲਾ।
ਮੈਂ ਕੀ ਲੈਣਾ ਉਹ ਤੋਂ ਯਾਰ?
ਨਾਲ ਕੰਮ ਕਰਾਉਂਦਾ, ਮੈਂ ਤਾਂ ਤੈਨੂੰ ਕਦੇ ਕੰਮ 'ਚ ਵੀ ਨਹੀਂ ਲਾਇਆ, ਤੂੰ ਮੈਨੂੰ ਫਿਰ ਵੀ ਤੰਗ ਕਰਦਾ।
ਮੈਂ ਤੈਨੂੰ ਇੱਕ ਵਾਰੀ ਕਹਦਾ ਨਾ, 2000 ਰੁਪਏ ਚਾਹੀਦਾ ਮੈਨੂੰ।
ਉਹ ਮੈਂ ਕਿੱਥੋਂ ਕਰਾਂ ਪੁੱਤ ਹੱਲ?
ਮੈਨੂੰ ਨੀ ਪਤਾ, ਮਰਜ਼ੀ ਲੈ ਕੇ ਦੇ ਯਾਰ, 2000 ਰੁਪਏ ਦੇ ਮੈਨੂੰ। ਬੁੜਾ ਦੇ ਦੇ ਰੁਪਏ ਮੈਨੂੰ।
ਕਿਉਂ ਪੁੱਤ ਤੰਗ ਕਰਦਾ? ਮੈਂ ਕਿੱਥੋਂ ਲਿਆ ਕੇ ਦੇਵਾਂ ਪੈਸੇ?
ਤੰਗ ਮੈਂ
ਵਿਕਰਾ, ਕੀ ਗੱਲ ਹੋ ਗਈ ਛੋਟੇ ਭਾਈ?
ਬਈ ਪੈਸੇ ਮੰਗਦਾ ਯਾਰ ਡੇਲੀ 2000, ਕੱਲ ਵੀ ਇਹਨੂੰ ਮੈਂ ਫੜ ਕੇ ਲਿਆ ਕੇ ਦਿੱਤਾ, ਅੱਜ ਫੇਰ ਮੇਰੇ ਗਲ 'ਚ ਹੱਥ ਦੇਈ ਜਾਂਦਾ ਏ। ਦੇਖ
ਉਹ ਤੇਰੇ ਤੇ ਨਵੀਂ ਜਵਾਨੀ ਜਿਹੜੀ ਆ ਓਏ।
ਤੂੰ ਕੀ ਲੈਣਾ ਯਾਰ?
ਮੇਰਾ ਜਵਾਕ ਸਾਰਾ ਦਿਨ ਕੰਮ ਕਰਾਉਂਦਾ ਮੇਰੇ ਨਾਲ।
ਕਰੀ ਜਾਵੇ, ਮੈਨੂੰ ਤਾਂ ਰੁਪਏ ਚਾਹੀਦਾ, ਮੈਂ ਤਾਂ ਰੁਪਏ ਲੈਣੇ ਆ।
ਰੁਪਈਏ ਚਾਹੀਦੇ, ਭਾਈ ਆ ਮੇਰਾ।
ਦੇਖ ਦੇਖ ਬਈ, ਮੈਂ ਇਹਨੂੰ ਕਦੇ ਕਿਸੇ ਕੰਮ 'ਚ ਨਹੀਂ ਲਾਇਆ, ਫੇਰ ਵੀ ਦੁਖੀ ਕਰਦਾ। ਇਹਨੂੰ ਪੜ੍ਹਾਈ ਜਾਂਦਾ, ਫੀਸਾਂ ਭਰਦਾ, ਕਿੰਨੀ ਕੁ ਆਮਦਨ ਆ ਮੇਰੀ, ਦੇਖ ਲਾ ਤੂੰ ਬਈ।
ਵਿਕਰਾ, ਜੇ ਤੂੰ ਕਹੇ ਕਰ ਦਈਏ ਦੀ ਪਰੇਡ।
ਬਈ ਜਿਵੇਂ ਮਰਜ਼ੀ ਕਰ ਦਿਓ ਯਾਰ, ਇਹਦਾ ਹੱਲ ਕਰ ਦਿਓ, ਮੇਰੀ ਜਾਨ ਛਡਾ ਦਿਓ ਬਾਈ ਬਣੇ।
ਐਂ ਕਿਵੇਂ ਕਰ ਦੋਗੇ ਆਪਰੇਟ ਤੁਸੀਂ?
ਓਏ ਆ ਓਏ ਉੱਤੇ ਕੁੰਡੀ
ਸੁਧਾਰੋ ਯਾਰ ਬਈ।
ਉਹ ਕਿਵੇਂ ਮਾਰੋਗੇ?
ਮੇਰਾ ਭਾਈ ਆ ਉਹ, ਭੈਣ ਚੋ ਤੂੰ ਤੰਗ ਕਰਦਾ ਉਹ
ਫੜ ਇਹਨੂੰ ਯਾਰ।
ਮੈਂ ਤੂੰ ਬਹੁਤ ਦੇਖ ਲਿਆ ਬਈ ਓਏ।
ਚੱਲ ਪਤਾ ਮਾਫ ਕਰ ਦੇ ਓਏ, ਪਤਾ ਮਾਫ ਕਰ ਦੇ, ਨਹੀਂ ਮੰਗਦਾ ਪੈਸੇ।
ਮੇਰੀ ਗੱਲ ਸੁਣੋ, ਕੀ ਕਰਨੇ ਪੈਸੇ ਤੈਂ?
ਪਤਾ ਆ ਮੈਂ ਨਸ਼ਾ ਪੱਤਾ ਕਰਦਾ ਸੀ।
ਤੂੰ ਨਸ਼ੇ ਤੇ ਕਦੋਂ ਲੱਗਿਆ ਓਏ?
ਉਹ ਕਵਾਲੇ ਕੇ ਜਵਾਕ ਨੂੰ ਲਾਤਾ।
ਲਾਤਾ ਕਬਾਲੇ ਵਾਲੇ ਜਵਾਕ ਨੇ। ਬੰਦਾ ਬਣ ਜਾ, ਮੰਗ ਮਾਫੀ ਤੇਰੇ ਪਿਓ ਤੋਂ।
ਮਾਫ ਕਰ ਦੇ ਬਾਪੂ,
ਪੈਰੀ ਹੱਥ ਲਾ।
ਬਈ ਮੈਨੂੰ ਤੰਗ ਬਾਹਲਾ ਕਰਦਾ ਇਹ।
ਤੈਨੂੰ ਐ ਪਤਾ ਸੀ ਕਿਵੇਂ ਕਮਾਈ ਕਰ ਕਰ ਜੋੜੇ ਇੰਨੇ ਰੁਪਈਏ?
ਹੁਣ ਨਹੀਂ ਮੰਗਦਾ ਬਾਈ।
ਇਹਨੂੰ ਕਹਿ ਦੇ ਬਈ ਇਦੋਂ ਬਾਅਦ ਯਾਰ ਮੈਨੂੰ ਦੁਖੀ ਨਾ ਕਰੇ।
ਬੰਦਾ ਬਣ ਜਾ, ਬੰਦੇ ਦਾ ਪੁੱਤ ਨੂੰ ਕਹਿਦਾ, ਨਹੀਂ ਤੂੰ ਆਹ ਸਮਾਨ ਪੈ ਹੋਰ ਪਿਆ ਕਰ ਰੋਜ਼।
ਮੈਂ ਹੁਣ ਖੇਤੀ ਕਰਿਆ ਕਰੂੰ।
ਆ ਵੀ ਜਵਾਕ ਆ, ਕਿੰਨਾ ਕੰਮ ਕਰਾਉਂਦਾ ਵਿਚਾਰਾ।
ਦੇਖ ਲੈ ਤੇਰੇ ਤਾਏ ਦੇ ਮੁੰਡੇ ਤੂੰ ਸਿੱਖ ਲਾ ਕੁਛ, ਕੰਮ ਕਰਦਾ।
ਤੈਨੂੰ ਪੜਾਇਆ ਲਿਖਾਇਆ, ਰੁਪਈਏ ਹਿੱਸਾ ਭਰੀਆਂ ਤੇਰੀਆਂ।
ਨਹੀਂ ਬਾਪੂ, ਹੁਣ ਮੈਂ ਕੰਮ ਕਰਾਇਆ ਕਰੂੰ ਤੇਰੇ ਨਾਲ।
ਨਹੀਂ, ਹੁਣ ਨਹੀਂ ਕਰਦਾ ਤਾਇਆ ਨਸ਼ੇ।
ਸਿਆਣਾ ਬਣ ਜਾ ਪੁੱਤ, ਸਿਆਣਾ ਬਣੀਦਾ ਹੁੰਦਾ।
ਤਾਇਆ, ਹੁਣ ਨਹੀਂ ਨਸ਼ੇ ਕਰਦਾ।
ਲੋਕਾਂ ਦੇ ਜਵਾਕਾਂ ਦੇ ਪਿੱਛੇ ਲੱਗ ਲੱਗ ਕੇ ਨਸ਼ੇ ਨਹੀਂ ਕਰਦੇ ਹੁੰਦੇ।
ਬਈ ਮੈਨੂੰ ਰੋਜ਼ ਡਰਾ ਕੇ ਮੈਂ ਪੈਸੇ ਲੈਂਦਾ ਮੈਥੋਂ, ਮੈਂ ਰੋਜ਼ ਬੋਲਦਾ ਨਹੀਂ ਬਈ।
ਆ ਰੱਬ ਵਰਗਾ ਤੇਰਾ ਪਿਓ ਵਿਚਾਰਾ, ਇਹ ਬੋਲਦਾ ਨਹੀਂ। ਅਸੀਂ ਭਾਈ ਇਹਦੇ ਭਾਈ ਆਂਗੇ, ਸਾਨੂੰ ਤਾਂ ਗੁੱਸਾ ਚੜਿਆ।
ਸ਼ੱਕ ਮੈਨੂੰ ਪਹਿਲਾਂ ਹੀ ਲੱਗਿਆ ਤਾਇਆ ਇਹ ਨਸ਼ਾ ਕਰਦਾ।
ਮੈਨੂੰ ਦੱਸ ਤਾਂ ਦਿੰਦਾ, ਮੈਂ ਬਾਈ ਨਾਲ ਗੱਲ ਕਰ ਲੈਂਦਾ।
ਐਦੋਂ ਬਾਅਦ ਪੁੱਤਰਾ ਜੇ ਕੋਈ ਲਾਂਭਾ ਆ ਗਿਆ ਨਾ ਤੇਰਾ, ਆਹ ਡਾਂਗ ਆ ਮੇਰੇ ਕੋਲੇ, ਉੱਤੇ ਦੌੜ ਦੂੰ।
ਨਹੀਂ ਤਾਇਆ, ਹੁਣ ਨਹੀਂ ਕਰਦਾ।
ਬਸ ਕੰਮ ਕਰਾਇਆ ਕਰ।
ਬਹੁਤ ਪੜ੍ਹ ਲਿਆ ਬਈ ਇਹ, ਹੁਣ
ਮਾਫ ਕਰ
ਟੈਨਸ਼ਨ ਨਾ
ਇਹਨੂੰ ਖੇਤੀ 'ਚ
ਨਾ ਹੁਣ ਨਹੀਂ,
ਲੈ ਤਾਇਆ ਤੂੰ।
ਲਾ ਦਿਓ।
ਹੁਣ ਨਹੀਂ ਲਾਉਂਦੇ, ਹੁਣ ਖੇਤੀ ਕਰੂਗਾ।
ਬਾਪੂ। ਹਾਂ, ਮੈਂ
ਪੜ੍ਹਾਈ ਬਹੁਤ ਕਰ ਲਈ ਤੈਂ।
ਮੇਰੇ ਨਾਲ ਇਹਨੂੰ ਬਈ ਹੁਣੀ ਕੰਮ ਤੇ ਕਰਾਓ।
ਖੇਤੀ ਕਰਾਂਗੇ।
ਚੱਲ ਪੁੱਤ ਖੜਾ ਹੋ,
ਚੱਲ ਜਾ,
ਆ ਮੂੰਗੀ ਗੁੱਡ, ਮੂੰਗੀ ਗੁੱਡ, ਇੱਥੇ ਬੈਠੇ ਆ ਅਸੀਂ।
ਆ ਜਾ, ਚੱਲ ਚੱਲ ਫੜ ਕੰਮ ਕਰਾ। ਚੱਲ ਮੇਰਾ ਪੁੱਤ, ਤੂੰ ਵੀ ਨਾਲ ਜਾ ਪੁੱਤ, ਕੰਮ ਕਰਾ ਉਹਨੂੰ ਲਾ।
ਚੱਲ ਲੱਗ ਕੰਮ। ਉਹ ਦੇਖ ਕੇ ਪੱਟੀ ਹੋਏ ਮੂੰਗੀ ਨਾ ਪੱਟਦੀ ਨਾਲ। ਨਾਲੇ ਮੇਰਾ ਸਾਲਾ ਨਸ਼ੇ 'ਚ ਕੀ ਪਿਆ ਗਿਆ, ਘਰ ਦੀ ਬਰਬਾਦੀ ਆ। ਮੈਂ ਤੇਰੇ ਨਾਲ ਕੰਮ ਕਰਾ ਦਿਆ ਕਰੂੰਗਾ, ਮਿਹਨਤ ਕਰਿਆ ਕਰ ਖੇਤਾਂ 'ਚ। ਚੰਗਾ ਮੈਂ ਜਾਨਾ।
ਉਹ ਕੋਈ ਗੱਲ ਨਹੀਂ ਬਿਕਰਾ, ਆਪਦੇ ਭਾਈ ਹੁੰਦੇ ਹੁਣ ਨਾ ਦਬੀ ਤੂੰ, ਮੈਂ ਤੇਰੇ ਨਾਲ ਖੜਾਂਗਾ, ਪਰ ਤੂੰ ਵੀ ਗੱਲਾਂ ਦਾ ਲੁਕੋ ਨਾ ਰੱਖਿਆ ਕਰ।
ਬਈ ਬਰਾਬਰ ਦਾ ਹੈਗਾ, ਮੈਂ ਉਹਦੀ ਝੇਪ ਮੰਨਦਾ ਸੀ।
ਬਾਪੂ ਲਾਤਾ ਕੰਮ ਤੇ ਮੈਂ।
ਚੇਪ ਕਰ ਲਈ ਇਹਨਾਂ ਦੀ। ਉਹ ਮੇਰੀ ਗੱਲ ਸੁਣ ਓਏ, ਤੈਨੂੰ ਪਤਾ ਸੀ ਵੀ ਨਸ਼ਾ ਕਰਦਾ ਇਹ, ਤੂੰ ਨੀ ਦੱਸਿਆ ਸਾਨੂੰ।
ਓਏ ਬਾਪੂ ਤੂੰ ਪਹਿਲਾਂ ਮੇਰੀ ਗੱਲ ਤਾਂ ਸੁਣ ਲੈ। ਮੈਂ ਉਹਨੂੰ ਗਲੀਆਂ 'ਚ ਫਿਰਦਾ ਦੇਖਿਆ ਸੀਗਾ, ਠੀਕ ਹੈ, ਮੈਂ ਉਹਦੇ ਮਗਰ ਵਗ ਗਿਆ। ਮੈਨੂੰ ਪੂਰਾ ਪੱਕਾ ਪਤਾ ਨਹੀਂ ਸੀ ਵੀ ਉਹ ਨਸ਼ਾ ਕਰਦਾ, ਇਹਦਾ ਹੁਣ ਪਤਾ ਲੱਗਿਆ।
ਇਹਦੇ ਮਾਰ ਮਾਰ ਡਾਂਗਾ ਨੂੰ ਮੈਂ ਸੁਧਾਰੂੰ ਬਾਈ, ਤੂੰ ਮੈਨੂੰ ਖੁੱਲੀ ਛੁੱਟੀ ਦੇ।
ਬਈ ਹੁਣ ਮੈਂ ਤੁਹਾਨੂੰ ਜੇ ਮੈਨੂੰ ਤੰਗ ਕਰਿਆ ਦੱਸ ਦਿਆ।
ਆਹ ਦੇਖ ਕਰੀ ਮੇਰੇ ਮੂਹਰੇ ਬੋਲਿਆ ਸੀ, ਲੰਮਾ ਪਾਲਿਆ ਮੇਰੇ ਸਾਲੇ ਨੂੰ ਮੈਂ।
ਇਹ ਤਾਂ ਬਈ ਕਰਦਾ ਕੰਮ ਰੋਜ਼ ਦੇਣਾ ਹੀ ਆ ਮੈਂ ਖੇਤ।
ਤੇਰੇ ਸਾਹਮਣੇ ਬਾਈ ਆਪਣੇ ਬਾਪੂ ਮੂਹਰੇ ਆਪਾਂ ਕਿੰਨਾ ਕੁ ਬੋਲਦੇ ਸੀ,
ਆਪਾਂ ਤਾਂ ਬਈ ਛੋਟੇ ਹੁੰਦੇ ਲਾਏ ਹੋਏ ਆ।
ਆਪਾਂ ਸਾਹ ਨਹੀਂ ਸੀ ਕੱਢਦੇ, ਨਿੱਕੇ ਨਿੱਕੇ ਕੰਮਾਂ ਤੇ ਲੱਗ ਗਏ ਸੀ। ਇਹਨਾਂ ਨੂੰ ਹੁਣ ਮੇਰੇ ਸਾਲਿਆਂ ਨੂੰ ਜ਼ਿਆਦੇ ਉਹ ਹੋਇਆ ਹੰਕਾਰ।
ਬਸ ਬਈ ਤੁਸੀਂ ਖੜੇ ਰਹੋ ਮੇਰੇ ਨਾਲ, ਮੈਨੂੰ ਨਾ ਇਕੱਲੇ ਨੂੰ ਧੱਕਾ ਕਰਦਾ ਮੇਰੇ ਨਾਲ।
ਮੈਂ ਤਾਂ ਬਾਈ ਲੇਟੇ ਕੱਢ ਦੂੰ ਇਹਦੇ, ਮਾਰ ਮਾਰ ਡਾਂਗਾ ਇਹਦੇ।
ਆ ਬਈ ਆ ਉਹਨੂੰ ਬਈ ਮੈਂ ਤੁਹਾਨੂੰ ਦੱਸ ਦਿਆ ਕਰੂੰ, ਇਹਨੂੰ ਤੁਸੀਂ ਸੁਧਾਰ ਕੇ ਰੱਖਣਾ।
ਆਹ ਦੇਖ ਤੇਰੇ ਸਾਹਮਣੇ ਬੰਦਾ ਦਾ ਪੁੱਤ ਬਣਿਆ ਬੈਠਾ, ਕਿਉਂ ਓਏ?
ਆ ਮੇਰੇ ਸਾਲੇ ਨੂੰ ਬਾਪੂ ਨੂੰ ਤਾਂ ਮੈਂ ਦਵਾਲ ਹੀ ਨਹੀਂ ਸੀਗਾ। ਪਤਾ ਆਇਆ ਕਾਹਦਾ ਆ ਗਿਆ ਇਹਨਾਂ ਦਾ, ਪਿੱਠ ਹੀ ਕੁੱਟਤੀ ਮੇਰੀ। ਹਲੇ 2 ਦਿਨ ਤਾਂ ਨਸ਼ਾ ਕਰਦੇ ਨੂੰ ਹੋਏ ਸੀ, ਸਾਰਾ ਲਾਤਾ ਮੇਰਾ ਤਾਂ ਨਸ਼ਾ। ਹੁਣ ਆਹ ਕੰਮ ਹੀ ਕਰ ਲਿਆ ਕਰ ਹੁਣ ਤਾਂ, ਕਾਹਨੂੰ ਐਵੇਂ ਲਫੜੇ ਖਾਣੇ ਹੈਗੇ ਰੋਜ਼ ਦੀ ਰੋਜ਼, ਕੰਮ ਹੀ ਜ਼ਰੂਰੀ ਹੈ।